ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਐਸੇ ਸੰਘਰਸ਼ ਦੀ ਕਹਾਣੀ ਸੁਣਾਵਾਂਗੇ ਕਿ ਜਿਸ ਦੇ ਵਿੱਚ ਔਰਤ ਜਦੋਂ ਇਕੱਲੀ ਰਹਿ ਜਾਂਦੀ ਹੈ, ਉਹਦੇ ਸਿਰ ਤੋਂ ਉਹਦੇ ਘਰ ਵਾਲੇ ਦਾ ਸਾਇਆ ਉੱਠ ਜਾਂਦਾ ਤੇ ਉਹਦੇ ਲਈ ਜ਼ਿੰਦਗੀ ਅਚਾਨਕ ਫੁੱਲਾਂ ਤੋਂ ਕਿਵੇਂ ਕੰਡਿਆਂ ਦੀ ਸੇਜ ਬਣ ਜਾਂਦੀ ਹੈ। ਸਾਡੇ ਨਾਲ ਨੇ ਭੈਣ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਭੈਣ ਜੀ ਤੁਹਾਡਾ?
ਕਰਮਜੀਤ ਹੈ ਜੀ।
ਕਰਮਜੀਤ ਜੀ, ਪਹਿਲਾਂ ਦੀ ਜ਼ਿੰਦਗੀ ਕਿਵੇਂ ਸੀ?
ਹਾਂਜੀ। ਪਹਿਲਾਂ ਦੀ ਜ਼ਿੰ- ਜ਼ਿੰਦਗੀ ਠੀਕ ਸੀਗੀ ਜੀ।
ਹੂੰ।
ਤੇ ਮੇਰੇ ਡੈਡੀ ਕਰਦੇ ਸੀਗੇ ਕੰਮ ਦੂਸਰਾ, ਦਿਹਾੜੀ ਜੋਤਾ ਜਾਂਦੇ ਸੀਗੇ।
ਹੂੰ।
ਉਹਦੇ ਬਾਅਦ ਚ ਫਿਰ ਸਾਡੀ ਲੱਤ ਟੁੱਟ ਗਈ ਸੀਗੀ ਸਾਡਾ, ਉਹਨਾਂ ਨੇ ਬਸ ਵਿਆਹ ਕਰਤਾ ਛੋਟੀ ਛੋਟੀ ਉਮਰਾਂ 'ਚ।
ਹੂੰ।
ਤਿੰਨ ਭੈਣਾਂ ਸੀ ਅਸੀਂ।
ਹੂੰ।
ਫਿਰ ਸੋਲਾਂ ਸਾਲ ਦੇ ਵਿਆਹ ਕਰਕੇ ਦੋ ਪੰਦਰਾਂ ਸਾਲ ਹੋ ਗਏ ਸੀ ਮੇਰਾ ਵਿਆਹ ਹੋਏ ਨੂੰ, ਫਿਰ ਹਸਬੈਂਡ ਦੀ ਡੈਥ ਹੋ ਗਈ ਸੀਗੀ।
ਹਸਬੈਂਡ ਨਾਲ ਜ਼ਿੰਦਗੀ ਕਿਵੇਂ ਰਹੀ ਤੁਹਾਡੀ?
ਉਹਨਾਂ ਜ਼ਿੰਦਗੀ ਨਾਲ ਵਧੀਆ ਰਿਹਾ ਸੀ ਸਾਡੇ।
ਹੂੰ।
ਅਸੀਂ ਆਪਦੇ ਘਰੋਂ ਥੋੜ੍ਹੇ ਗਰੀਬ ਸੀ, ਉਹ ਥੋੜ੍ਹੇ ਵਧੀਆ ਸੀਗੇ।
ਹੂੰ।
ਸਾਡੀ ਲਾਈਫ ਥੋੜ੍ਹੀ ਜਿਹੀ ਇੱਦਾਂ ਕਰਕੇ ਪ੍ਰੋਬਲਮ ਆ ਜਾਂਦੀ ਸੀ ਸਾਨੂੰ।
ਹੂੰ।
ਫਿਰ ਉਹ ਵੀ ਸੁਣਨਾ ਪੈਂਦਾ ਸੀ ਜੋ ਮਾੜਾ ਚੰਗਾ ਕਹਿੰਦੇ ਸੀਗੇ।
ਹੂੰ।
ਥੋੜ੍ਹਾ ਜਿਹਾ ਉਹਨਾਂ ਦੀ ਖੈਰ ਮੇਰੇ ਹਸਬੈਂਡ ਦੀ ਆਪਦੀ ਮਰਜ਼ੀ ਵੀ ਹੋ ਗਈ ਸੀ ਵੀ ਮੈਂ ਕਰਵਾਉਂਗਾ, ਇਸੇ ਨਹੀਂ ਕਰਵਾਉਣਾ। ਤੇ ਉਹ ਆਪਦਾ ਵੀ ਖੇਤੀਬਾੜੀ ਕਰਦੇ ਸੀਗੇ।
ਅੱਛਾ। ਹੂੰ।
ਸਾਡਾ ਆਪਦਾ ਘਰ ਨੋਰਮਲ ਸੀਗਾ ਜੀ।
ਹੂੰ। ਫਿਰ ਫਿਰ ਤੁਸੀਂ ਜ਼ਿੰਦਗੀ ਮਤਲਬ ਵੀ ਫਿਰ ਚਲੋ ਮਾੜਾ ਮੋਟਾ ਤਾਂ ਉਨੀ ਇੱਕੀ ਤਾਂ ਹੁੰਦੀ ਰਹਿੰਦੀ ਹੈ, ਵਧੀਆ ਰਹੀ ਜ਼ਿੰਦਗੀ ਪੂਰੀ?
ਹਾਂਜੀ ਹਾਂਜੀ ਹਾਂਜੀ, ਵਧੀਆ ਰਹੀ।
ਹੂੰ। ਫਿਰ ਇੱਕਦਮ ਜਦੋਂ ਡੈਥ ਹੁੰਦੀ ਹੈ ਤੁਹਾਡੇ ਹਸਬੈਂਡ ਦੀ, ਡੈਥ ਕਿਵੇਂ ਹੋ ਜਾਂਦੀ ਹੈ ਤੁਹਾਡੇ ਹਸਬੈਂਡ?
ਉਹਨਾਂ ਨੂੰ ਅਟੈਕ ਵਗੈਰਾ ਹੋ ਗਿਆ ਸੀਗਾ ਜੀ, ਹਾਰਟ ਅਟੈਕ ਹੋ ਗਿਆ ਸੀ।
ਅੱਛਾ। ਫਿਰ ਇੱਕਦਮ ਤੁਹਾਡੀ ਜ਼ਿੰਦਗੀ 'ਚ ਕੀ ਬਦਲਾਅ ਆਉਂਦਾ, ਤੁਹਾਡੀ ਕਿੰਨੀ ਮੁਸ਼ਕਲ ਹੁੰਦੀ ਹੈ ਜ਼ਿੰਦਗੀ?
ਸਾਡੀ ਤਾਂ ਜ਼ਿੰਦਗੀ 'ਚ ਮੁਸ਼ਕਲ ਬਹੁਤ ਆਈ ਹੈ ਜੀ। ਅਸੀਂ ਮੌਕੇ ਤੇ ਅਸੀਂ ਸੀਗੇ ਨਾ ਇੱਦਾਂ, ਫਿਰ ਜ਼ਿੰਮੇਵਾਰ ਮੈਨੂੰ ਬਣਾਤਾ, ਤੂੰ ਤੈਨੂੰ ਪਤਾ ਇੱਦਾਂ ਕਿਵੇਂ ਉਹ ਕੋਈ ਗੱਲਬਾਤ ਕੀ ਹੋਈ ਹੈ।
ਹੂੰ। ਅੱਛਾ। ਹੂੰ।
ਫਿਰ ਵੀ ਉਹ ਸਾਡੇ ਸਹੁਰਾ ਪਰਿਵਾਰ ਸੀ, ਉਸ ਨੇ ਸਾਨੂੰ ਵੱਧ ਸਾਥ ਦਿੱਤਾ ਸੀ। ਉਹ ਕਹਿੰਦੇ ਸੀ ਵੀ ਨਹੀਂ, ਇਹ ਵੀ ਅਸੀਂ ਦੁਬਾਰਾ ਮੌਕਾ ਦੇਖਿਆ ਇਹ, ਅਸੀਂ ਵੀ ਇੱਦਾਂ ਨਹੀਂ ਅਸੀਂ ਕਰ ਸਕਦੇ ਜੀ।
ਹੂੰ। ਮਤਲਬ ਤੁਹਾਡੇ ਤੇ ਸ਼ੱਕ ਕੀਤਾ ਗਿਆ ਉਹਨਾਂ ਦੀ ਮੌਤ ਦਾ।
ਹਾਂ, ਅਸੀਂ ਵੀ ਸਾਰੇ ਹਾਂ ਸ਼ੱਕ ਕੀਤਾ ਗਿਆ ਵੀ ਅਸੀਂ ਸਾਰੇ ਜ਼ਿੰਮੇਵਾਰ ਹਾਂ, ਵੀ ਨਹੀਂ ਇਹੋ ਜਿਹੀ ਕੋਈ ਉਹ ਨਹੀਂ, ਅਸੀਂ ਬੱਚੇ ਪਾਲਾਂਗੇ, ਇਹਨਾਂ ਨੂੰ ਰੱਖਾਂਗੇ, ਅਸੀਂ ਕਿਸੇ ਪਾਸੇ ਜਾਣ ਨਹੀਂ ਦੇਣਾ।
ਹੂੰ। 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 ਤੇ ਫਿਰ ਜਦੋਂ ਪਹਿਲਾਂ ਤਾਂ ਜਦੋਂ ਦੁੱਖ ਹੁੰਦਾ ਉਦੋਂ ਤਾਂ ਹਰ ਇੱਕ ਹੀ ਕਹਿ ਦਿੰਦਾ ਵੀ ਅਸੀਂ ਵੀ ਤੇਰੇ ਸਿਰ ਤੇ ਹੱਥ ਰੱਖਾਂਗੇ, ਕੋਈ ਨਹੀਂ ਤੂੰ। ਫਿਰ ਹੌਲੀ ਹੌਲੀ ਜਦੋਂ ਸਮਾਂ ਪੈ ਜਾਂਦਾ ਤੇ ਦੂਸਰਿਆਂ ਦੀਆਂ ਵੀ ਆਪਣੀਆਂ ਜ਼ਿੰਮੇਵਾਰੀਆਂ ਹੁੰਦੀਆਂ, ਰੁਝੇਵੇਂ ਹੁੰਦੇ, ਉਹਦੇ 'ਚ ਫਿਰ ਬੰਦਾ ਸਾਥ ਨਹੀਂ ਦੇ ਪਾਉਂਦਾ। ਫਿਰ ਇਕੱਲੀ ਔਰਤ ਨੂੰ ਆਪਦੇ ਬੱਚੇ ਕਿਵੇਂ ਪਾਲਣੇ, ਕਿਵੇਂ ਤੁਸੀਂ ਪਾਲੇ ਆਪਦੇ ਬੱਚੇ?
ਵੀ ਬਹੁਤ ਔਖਾ ਵਾ ਨਾ, ਕਹਿੰਦੇ ਨੇ ਘਰ ਦੇ ਵੀ ਸਾਰੇ ਮੈਂਬਰ ਇਕੱਠੇ ਹੋ ਜਾਂਦੇ ਨੇ ਜਦੋਂ ਕੋਈ ਆਪਣਾ ਹੋਣ ਦਾ, ਕਹਿੰਦੇ ਨੇ ਅਸੀਂ ਸਿਰ ਤੇ ਹੱਥ ਰੱਖਾਂਗੇ, ਕੋਈ ਸੋਚੋ ਨਾ, ਸਾਰਾ ਕੁਛ ਕੋਈ ਗੱਲ ਨਹੀਂ, ਯਾਦ ਨਹੀਂ ਆਉਣ ਦਿੰਦੇ।
ਹੂੰ। ਹੂੰ।
ਤੇ ਬਾਅਦ ਚ ਫਿਰ ਆਪਾਂ ਤੈਨੂੰ ਪਤਾ ਹੀ ਹੈ ਸਾਨੂੰ ਜੀ, ਬਹੁਤ ਔਖਾ ਕਰਨਾ ਪੈਂਦਾ ਕੰਮ ਆਪ ਨੂੰ।
ਹੂੰ।
ਮੈਂ ਮੰਗ ਨਹੀਂ ਸੀ ਸਕਦੀ ਇੱਦਾਂ ਦਾ ਵੀ ਕਿਸੇ ਨੂੰ, ਮੈਂ ਆਪਦਾ ਦੁੱਖ ਵੀ ਨਹੀਂ ਦੱਸਿਆ ਵੀ ਮੈਂ ਇੰਨੀ ਔਖੀ ਹਾਂ, ਵੀ ਕਿਵੇਂ ਪਾਲਦੇ ਹਾਂ, ਕੀ ਕਰਦੇ ਹਾਂ ਅਸੀਂ, ਵੀ ਬਸ ਆਪਦਾ ਕੰਮ ਕਰਨਾ, ਦਿਹਾੜੀ ਜੋਤਾ ਕਰਨਾ ਤੇ ਬੱਚੇ ਪਾਲਦੇ ਇੱਦਾਂ।
ਹੂੰ। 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 ਫਿਰ ਤੁਸੀਂ ਦਿਹਾੜੀਆਂ ਮਜ਼ਦੂਰੀ ਕਰਦੇ ਰਹੇ?
ਹਾਂਜੀ, ਕਰਦੇ ਸੀਗੇ ਜੀ।
ਹੂੰ।
ਜਦੋਂ ਕੋਈ ਔਰਤ ਕੰਮ ਤੇ ਜਾਂਦੀ ਆ ਉਦੋਂ ਵੀ ਉਹਨੂੰ ਲੋਕ ਨਹੀਂ ਟਿਕਣ ਦਿੰਦੇ, ਉਹਦੇ ਤੇ ਵੀ ਸੌ।
ਨਾ।
ਹਾਂ।
ਹਾਂਜੀ, ਉਹ ਗਲਤ ਸੋਚਣਾ, ਇਹ ਕਿੱਥੇ ਜਾਂਦੀ ਏ, ਆਏ ਆ, ਇਹ ਬਸ ਕਿਹੜਾ ਕਿਸੇ ਦਾ ਡਰ ਆ, ਏਦਾਂ ਫਿਰੀ ਜਾਂਦੇ ਨੇ, ਇਹਨਾਂ ਨੂੰ ਕਿਹੜਾ ਕੋਈ ਘਾਟਾ ਗਾ, ਜਵਾਕ ਤਾਂ ਇਹਨਾਂ ਨੇ ਪਾਲੀ ਜਾਣੇ ਆ, ਲੋਕ ਪਾਲ ਦਿੰਦੇ ਨੇ, ਐਵੇਂ ਤੁਰੀ ਫਿਰਦੀ ਏ, ਐਵੇਂ ਤੁਰੀ ਫਿਰਦੀ ਹੈ।
ਹੂੰ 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 ਹੂੰ
ਮੈਂ ਕਿਸੇ ਦੀ ਪਰਵਾਹ ਨਹੀਂ ਕੀਤੀ, ਉਹ ਪਰਮਾਤਮਾ ਦਾ ਜੋ ਕੁਛ ਕਰਨਾ ਉਸਨੇ ਕਰਨਾ। ਬੱਚੇ ਮੇਰੇ ਪਰਮਾਤਮਾ ਸਿਰ ਤੇ, ਮੇਰੇ ਸਿਰ ਤੇ ਪਲ ਗਏ।
ਹੂੰ
ਅਸੀਂ ਆਪਦਾ ਵੀ ਹਿੰਮਤ ਨਹੀਂ ਹਾਰੀ, ਦਮ ਰੱਖਿਆ ਆਪਦਾ ਪਾਲਣ ਤੇ।
ਹੂੰ।
ਹਾਂਜੀ।
ਜਦੋਂ ਇਹ ਕਹਿੰਦੇ ਆ ਵੀ ਬੱਚੇ ਲੋਕ ਪਾਲ ਦੇਣਗੇ, ਲੋਕ ਕਦੋਂ ਘਰੇ ਆਟਾ ਦਿੰਦੇ ਆ, ਲੋਕ ਕਦੋਂ ਘਰੇ ਸਬਜ਼ੀ ਫੜਾ ਕੇ ਜਾਂਦੇ ਆ? ਕੋਈ ਨਹੀਂ ਫੜਾ ਕੇ ਜਾਂਦਾ।
ਨਹੀਂ ਜੀ, ਇਹ ਸਭ ਬਸ ਜਦੋਂ ਆਪਦੇ ਨਾਲ ਹੁੰਦੀ ਆ ਨਾ, ਹਰ ਇੱਕ ਦੇ ਨਾਲ ਪਤਾ ਉਦੋਂ ਲੱਗਦਾ ਜੀ।
ਹੂੰ ਹੂੰ ਗੱਲਾਂ ਕਰਨੀਆਂ ਸੌਖੀਆਂ।
ਹਾਂ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਨਾ।
ਹੂੰ। ਤੁਸੀਂ ਥੋੜਾ ਜਿਹਾ ਨਾ ਗੱਲ ਵੀ ਪੂਰੀ ਡਿਟੇਲ 'ਚ ਵੀ ਕਰੋ, ਵੀ ਥੋੜੀ ਘੱਟ ਕਰ ਰਹੇ ਹੋ ਤੇ ਆਪਾਂ ਐਵੇਂ ਹਨਾ ਇਹ ਕਰਨੀ ਹੈ ਗੱਲ ਡਿਟੇਲ 'ਚ।
ਹਾਂਜੀ
ਤੇ ਭੈਣ ਜੀ, ਵੀ ਜਦੋਂ ਇੱਕ ਔਰਤ ਦੇ ਇੱਕ ਸਹਾਰਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਮੇਰਾ ਘਰ ਵਾਲਾ ਮੇਰੇ ਲਈ ਸਾਰਾ ਕੁਝ, ਘਰ ਦਾ ਰਾਸ਼ਨ ਵੀ ਲਿਆਊਗਾ, ਮੇਰੀਆਂ ਜ਼ਰੂਰਤਾਂ ਦਾ ਵੀ ਸਮਾਨ ਲਿਆਊਗਾ, ਬੱਚਿਆਂ ਦੀਆਂ ਜ਼ਰੂਰਤਾਂ ਦਾ ਵੀ ਲਿਆਊਗਾ, ਸਹੁਰੇ ਪਰਿਵਾਰ ਦੀਆਂ ਜ਼ਰੂਰਤਾਂ ਦਾ ਵੀ ਲਿਆਊਗਾ, ਪਰ ਇੱਕਦਮ ਜਦੋਂ ਇਹ ਪਤਾ ਲੱਗਦਾ ਵੀ ਮੇਰਾ ਤਾਂ ਹੁਣ ਕੁਛ ਨਾ ਤਾਂ ਕੋਈ ਇਨਕਮ ਦਾ ਸਾਧਨ ਹੈ ਤੇ ਨਾ ਹੀ ਕੋਈ ਹਨਾ ਕੋਈ ਸਹਾਰਾ ਰਿਹਾ, ਨਾ ਹੀ ਕੋਈ ਦਿਲ ਦੀ ਗੱਲ ਕਰਨ ਵਾਲਾ ਰਿਹਾ, ਫਿਰ ਉਹ ਕਿਵੇਂ ਜ਼ਿੰਦਗੀ ਚੱਲਦੀ ਹੈ?
ਹਾਂਜੀ। ਜ਼ਿੰਦਗੀ ਜੀ ਔਖੀ ਬਹੁਤ ਚੱਲੀ ਆ ਨਾ। ਜਦੋਂ ਸਾਡੇ ਹਸਬੈਂਡ ਸੀ ਉਦੋਂ ਸਾਰਾ ਕੁਛ ਵੀ ਉਹ ਲੈ ਕੇ ਵੀ ਕੁਛ ਯਾਦ ਨਹੀਂ ਸੀ ਰਹਿੰਦਾ।
ਹੂੰ
ਫਿਰ ਬੱਚਿਆਂ ਨੇ ਜਦੋਂ ਆਪੇ ਅਸੀਂ ਰਾਸ਼ਨ ਪਾਣੀ ਲਿਆਉਣਾ, ਬੱਚੇ ਕਹਿੰਦੇ ਸੀ ਮੰਮੀ ਆਪਾਂ ਇੰਨਾ ਕੁ ਰਾਸ਼ਨ ਪਾਣੀ ਆਪਾਂ ਨੂੰ ਸ਼ਰਮ ਆਉਂਦੀ ਆ, ਇੰਨਾ ਕੁ ਕਿੱਲੋ ਖੰਡ, ਅੱਧਾ ਕਿੱਲੋ ਚਾਹ ਸੁੱਕੀ, ਇਹ ਕਿਵੇਂ ਆਪਾਂ ਨੂੰ ਲੋਕੀ ਕਹਿਣਗੇ ਵੀ ਇੰਨੇ ਇੰਨਾ ਕਸੇ ਤੇ ਆ ਗਏ, ਵੀ ਮਜ਼ਾਕ ਹੋ ਗਿਆ ਤਾਂ ਜ਼ਿੰਦਗੀ ਦਾ ਆਪਣੇ ਦਾ।
ਹੂੰ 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 ਹੂੰ
ਵੀ ਜੋ ਪਰਮਾਤਮਾ ਨੇ ਕਰਤੀ ਵੀ ਉਹੀ ਹੋਣੀ ਆ।
ਹੂੰ
ਕਿ ਬੱਚਿਆਂ ਨੂੰ ਏਦਾਂ ਮਨ ਖੜਵਾਉਣਾ, ਇਹਨਾਂ ਨੂੰ ਸਾਰੀ ਸੁਰਤ ਸੀ ਵੀ ਸਾਡੇ ਇੰਨਾ ਕੁਛ ਹੁੰਦਾ ਸੀ ਅੱਗੇ, ਵੀ ਹੁਣ ਅਸੀਂ ਕਿੱਲੋ ਦੀ ਅੱਧੀ ਕਿੱਲੋ ਦੇ ਸਮਾਨ ਤੇ ਆ ਗਏ, ਵੀ ਗੁਜ਼ਾਰਾ ਬਹੁਤ ਔਖਾ ਹੁੰਦਾ ਸਾਡਾ ਸੀ।
ਹੂੰ ਹੂੰ। ਮਤਲਬ ਜਦੋਂ ਕਦੇ ਬੋਰੀਆਂ ਗੱਟਿਆਂ 'ਚ ਸਮਾਨ ਆਉਣਾ ਤਾਂ ਫਿਰ ਹਨਾ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਦਸ ਦਸ ਵੀਹ ਵੀਹ ਹਜ਼ਾਰ ਰੁਪਏ ਦਾ ਆਉਂਦਾ, ਤੇ ਕਿੱਥੇ ਹੁਣ ਸਾਡਾ ਪੰਜ ਸੌ ਹਜ਼ਾਰ ਰੁਪਏ ਦਾ ਸਮਾਨ ਆਉਣਾ।
ਹਾਂ। ਹੂੰ ਹੂੰ ਹੂੰ
ਕਿੱਥੇ ਕਈ ਵਾਰੀ ਭੁੱਖ ਤੇ ਨਾ ਵੀ ਕੱਟਣਾ ਪੈਂਦਾ ਸੀਗਾ। ਲੋਕਡਾਊਨ ਹੋ ਗਿਆ ਸੀ ਸਾਡੇ ਤਾਂ ਇੰਨੀ ਜਿੰਨੀ ਆਲੂ ਬਾਲ ਬਾਲ ਕੇ ਵੀ ਲੂਣ ਮਿਰਚ ਲਾ ਕੇ ਉਹਦੇ ਨਾਲ ਵੀ ਟਾਈਮ ਪਾਸ ਕੀਤਾ ਸਾਡਾ ਜੀ।
ਹੂੰ ਹੂੰ। ਅਜਾ ਇੰਨੇ ਮੁਸ਼ਕਲ ਹਾਲਾਤ ਹੋ ਗਏ ਸੀ ਉਦੋਂ।
ਹਾਂਜੀ।
ਉਦੋਂ ਕਹਿਣ ਵਾਲੇ ਕਿੱਧਰ ਗਏ ਸੀ ਜਿਹੜੇ ਕਹਿੰਦੇ ਸੀ ਵੀ ਲੋਕ ਹੀ ਪਾਲ ਪਾਲ ਦੇਣਗੇ ਬੱਚੇ?
ਕਹਿਣ ਬਸ ਕੋਲੇ ਉਹ ਸਾਡਾ ਦੇਖਦੇ ਸੀਗੇ, ਮਾੜੇ ਦਿਨ ਆਏ ਦੇਖਦੇ ਸੀਗੇ ਵੀ ਵੀ ਕਿਵੇਂ ਉਹ ਕਰਦੇ ਨੇ, ਗੁਜ਼ਾਰਾ ਕਰਦੇ ਨੇ।
ਹੂੰ ਹੂੰ
ਆਪ ਉਹਨਾਂ ਨੇ ਹੱਸਣਾ ਸਾਡੇ ਸਾਹਮਣੇ, ਜੋ ਕੁਛ ਕਰਨਾ, ਦੁੱਖ ਸਾਨੂੰ ਸੀ, ਦੂਸਰਿਆਂ ਨੂੰ ਦੁੱਖ ਕੋਈ ਵੀ ਹੈ ਨਹੀਂ ਸੀਗਾ।
ਹੂੰ ਹੂੰ। ਮਤਲਬ ਉਦੋਂ ਉਹਨਾਂ ਨੇ ਮਜ਼ਾਕ ਉਡਾਇਆ, ਸਾਥ ਨਹੀਂ ਦਿੱਤਾ।
ਮਜ਼ਾਕ ਵਾਧੂ ਜੀ, ਵਾਧੂ ਮਜ਼ਾਕ ਉਡਾਇਆ ਗਾ, ਪਰ ਵੀ ਪਰਮਾਤਮਾ ਨੇ ਸਾਡੇ ਨਾਲ ਬਹੁਤ ਮਾੜੀ ਕਰਤੀ ਸੀਗੀ।
ਹੂੰ ਹੂੰ।
ਇੰਨੇ ਮੁਸ਼ਕਲ ਹਾਲਾਤਾਂ 'ਚ ਕਿਵੇਂ ਬੰਦਾ ਜ਼ਿੰਦਗੀ ਨੂੰ ਜੀਣ ਦਾ ਕਿਵੇਂ ਅੱਗੇ ਲਿਜਾ ਸਕਦਾ? ਕੀ ਤੁਹਾਡੇ ਕੋਲੇ ਅ, ਜ਼ਿੰਦਗੀ ਦਾ ਸਹਾਰਾ ਰਿਹਾ? ਕੀ ਤੁਹਾਡੇ ਕੋਲੇ ਵੀ ਉਮੀਦ ਰਹੀ ਵੀ ਮੈਂ ਹੁਣ ਇਸ ਸਹਾਰੇ ਕੱਟ ਲੂੰਗੀ?
ਬਸ ਜ਼ਿੰਦਗੀ ਜੀ ਬਹੁਤ ਵੀ ਔਖੀ ਵੀ ਲੰਘਦੀ ਆ, ਲੰਘਾਉਣੀ ਵੀ ਪੈਂਦੀ ਆ ਨਾ।
ਹੂੰ।
ਬੱਚਿਆਂ ਨੂੰ ਦੇਖ ਦੇਖ ਕੇ ਦਿਨ ਰੋਜ਼ ਬਦਲਦਾ ਸੀਗਾ ਵੀ ਹੋਏ ਵੱਡੇ ਹੋਏ ਵੱਡੇ।
ਹੂੰ। ਹੂੰ।
ਇਸ ਜਵਾਕਾਂ ਨੂੰ ਦੇਖ ਕੇ ਬੱਚੇ ਫਿਰਦੇ ਸੀਗੇ, ਨਹੀਂ ਤਾਂ ਜਮੇ ਹੀ ਰੱਬ ਬੰਨੇ ਉਹ ਅਸੀਂ ਮਰ ਗਏ ਸੀਗੇ।
ਹੂੰ।
ਜੋ ਵੀ ਮਾੜੀ ਨਿਗਾਹ ਨਾਲ ਜਿਨ੍ਹਾਂ ਨੇ ਝਾਕਣਾ ਝਾਕੀ ਜਾਂਦੇ ਸੀ, ਕੋਈ ਪਰਵਾਹ ਵੀ ਨਹੀਂ ਸੀ ਕਰਦੇ ਹੁੰਦੇ ਵੀ ਕੋਈ ਗੱਲ ਨਹੀਂ ਸੀ, ਸਾਨੂੰ ਕਿਹੜਾ ਕਿਸੇ ਨੇ ਘਰੋਂ ਵੀ ਕੋਈ ਸੱਟ ਕੇ ਜਾਣਾ ਵੀ ਲੈ ਖਾ ਲਓ ਤੁਸੀਂ ਔਖੇ ਆ।
ਹੂੰ।
ਅਸੀਂ ਆਪਦਾ ਆਪ ਬਹੁਤ ਔਖਾ ਦੇਖਿਆ ਹੋਇਆ ਸੀਗਾ।
ਜਦੋਂ ਐਸਾ ਹੋ ਜਾਂਦਾ, ਔਰਤ ਤੇ ਕੋਈ ਇਹੋ ਜਿਹਾ ਸਮਾਂ ਆ ਜਾਂਦਾ ਜਾਂ ਨਾ ਵੀ ਘਰ ਵਾਲੇ ਦੀ ਡੈਥ ਹੋ ਜਾਂਦੀ ਹੈ, ਤਾਂ ਫਿਰ ਲੋਕਾਂ ਦੀਆਂ ਨਿਗਾਹਾਂ ਬਹੁਤ ਮਾੜੀਆਂ ਹੋ ਜਾਂਦੀਆਂ। ਫਿਰ ਲੋਕ ਇਹ ਸਮਾਂ ਰਾਹ ਜਾਂਦੇ ਨੂੰ ਵੀ ਇਹੋ ਜਿਹੇ ਤਾਨੇ ਮਾਰਦੇ ਆ ਵੀ ਜਿਹੜਾ ਔਰਤ ਨੂੰ ਸੁਣਨਾ ਵੀ ਮੁਸ਼ਕਲ ਹੋ ਜਾਂਦਾ, ਉਹ ਵੀ ਹੁੰਦਾ।
ਹਾਂਜੀ, ਉਹ ਵੀ ਹੁੰਦਾ ਗਾ, ਬਹੁਤ ਜ਼ਿਆਦਾ ਦੇਖਣਾ ਪੈਂਦਾ ਗਾ ਵੀ ਇਹਨਾਂ ਦੇ ਕਿਹੜਾ ਕੋਈ ਪਿੱਛੇ ਹੈਗਾ ਗਾ, ਜਿਵੇਂ ਮੂੰਹ ਆਈ ਆਪਾਂ ਨੂੰ ਗੱਲ ਕਹਿ ਦਿੰਦੇ ਸੀਗੇ ਜੀ।
ਹੂੰ। ਹੂੰ। ਬਹੁਤ ਬਹੁਤ ਫਿਰ ਮਨ 'ਚ ਕੀ ਆਉਂਦਾ ਹੁੰਦਾ ਸੀਗਾ ਵੀ ਮੈਂ ਕੀ ਕਰਾਂ, ਇਹੋ ਜਿਹੇ ਬੰਦੇ ਦੇ ਕੀ ਮਾਰਾਂ ਡਲਾ ਸਿਰ 'ਚ, ਐ ਆਉਂਦਾ ਸੀ ਮਨ 'ਚ?
ਬਹੁਤ ਜੀ, ਬਹੁਤ ਮਾੜੇ ਮਾੜੇ ਖਿਆਲ ਆਉਂਦੇ ਹੁੰਦੇ ਸੀਗੇ। ਪਰਮਾਤਮਾ ਨੇ ਵੀ ਜੇ ਇਹ ਦਿਨ ਆਏ ਨੇ ਤੇ ਸਾਨੂੰ ਤਾਂ ਅਗਲਾ ਮਾੜੀਆਂ ਗੱਲਾਂ ਕਹਿੰਦਾ। ਉਹ ਸੀਗਾ ਜੋ ਚਾਹੇ ਕੋਈ ਆਪਣਾ ਵੱਡਾ ਸੀਗਾ ਸਾਰਿਆਂ ਨਾਲ, ਉਹਦੇ ਨਾਲ ਸਾਡਾ ਸਾਥ ਸਾਰੀ ਉਮਰ ਹੀ ਸੀਗਾ ਹਨਾ।
ਹੂੰ। ਹੂੰ।
ਆਪਦੇ ਬੰਦਿਆਂ ਨਾਲ ਤਾਂ ਹੁੰਦਾ ਹੀ ਆ। ਹਸਬੈਂਡ ਸੀ ਮੇਰੇ, ਉਹਨਾਂ ਦੇ ਸਿਰ ਤੇ ਦਿਨ ਰਾਤ ਪਰਵਾਹ ਨਹੀਂ ਸੀਗੀ ਕੋਈ ਇਹੋ ਜਿਹੀ ਹੈਗੀ, ਦਿਨ ਰਾਤ ਫਿਰੀ ਜਾਂਦੇ ਸੀ, ਕੋਈ ਐ ਨਹੀਂ ਸੀ, ਸਾਰੇ ਲੋਕਾਂ ਨੂੰ ਪਤਾ ਸੀ।
ਹੂੰ। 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 ਹੂੰ।
ਹੁਣ ਵੀ ਬਾਅਦ 'ਚ ਸਾਡਾ ਐਂ ਸੀਗਾ ਵੀ ਇਹਨਾਂ ਦਾ ਕੋਈ ਪਿੱਛੇ ਹੈ ਨਹੀਂ, ਜੋ ਹੁੰਦਾ ਸੀ ਮਾੜਾ ਚੰਗਾ ਸਾਨੂੰ ਕਹਿਣਾ ਸੀ, ਉਹ ਕਹਿ ਕੇ ਹਟਦੀ ਸੀਗੀ।
ਹੂੰ। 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 ਫਿਰ ਜਦੋਂ ਅਹ, ਬੱਚੇ ਵੀ ਤੁਹਾਡੇ ਹੁਣ ਵੱਡੇ ਹੋ ਚੱਲੇ ਹੋਣੇ ਆ, ਤੇ ਹੁਣ ਲੱਗਦਾ ਵੀ ਜ਼ਿੰਦਗੀ 'ਚ ਕੋਈ ਬਦਲਾਅ ਆਊਗਾ?
ਹਾਂਜੀ। ਦੇਖੋ ਜੀ, ਉਹਦੀ ਘਾਟ ਤਾਂ ਸਾਡੇ ਹੈ ਨਾ ਸਦਾ ਹੀ ਰਹਿਣੇ ਆ ਜੀ।
ਹੂੰ। ਹੂੰ।
ਇਹ ਬੱਚੇ ਆ, ਬੱਚਿਆਂ ਦੀ ਜ਼ਿੰਦਗੀ ਤਾਂ ਇਹਨਾਂ ਤੇ ਨਵੇਂ ਦਿਨ ਪੁਰਾਣੇ ਦਿਨ ਆਉਂਦੇ ਰਹਿਣਗੇ। ਸਾਡੇ ਦਿਨ ਤਾਂ ਜਿੱਦੇ ਦੇ ਉਹ ਮੁੱਕ ਗਏ ਉੱਥੇ ਹੀ ਖੜ ਗਈ ਸੀਗੀ ਜੀ।
ਹੂੰ।
ਆ ਸਾਡੇ ਤਾਂ ਬੱਚਿਆਂ ਦੇ ਨਾਲ ਤਾਂ ਉਹ ਵੀ ਮੇਰੇ ਤਾਂ ਯਾਦ ਹੀ ਰਹਿਣਾ ਗਾ ਜੀ।
ਹੂੰ।
ਹੂੰ।
ਸਗੋਂ ਸਗੋਂ ਇਹ ਹੁੰਦਾ ਵੀ ਬੱਚ- ਬੱਚਿਆਂ ਨੂੰ ਤਾਂ ਤੁਸੀਂ ਆਪਦੇ ਕੋਈ ਦਿਲ ਦੀ ਗੱਲ ਵੀ ਨਹੀਂ, ਸੌ ਗੱਲਾਂ ਦਿਲ ਦੀਆਂ ਕਰਨੀਆਂ ਨਾ, ਅਹ, ਉਹ ਉਹ ਵੀ ਤੁਹਾਡੇ ਦਿਲ ਦੇ ਅੰਦਰ ਹੀ ਰਹਿ ਜਾਂਦੀਆਂ ਹੋਣਗੀਆਂ ਵੀ ਜੇ ਕੋਈ ਗੱਲ ਹੋਊਗੀ।
ਨਾ ਨਾ ਜੀ, ਨਾ ਕਦੇ ਜੀ ਦਿਲ ਖੋਲ ਕੇ ਨਹੀਂ ਇਹ ਗੱਲ ਕਹੀ ਵੀ ਸਾਨੂੰ ਆਹ ਵੀ ਦੁੱਖ ਆ।
ਹੂੰ।
ਬੱਚਿਆਂ ਦੀ ਸੁਣਨੀ, ਪਰ ਉਹਦਾ ਦੁੱਖ ਅਸੀਂ ਕਦੇ ਨਹੀਂ।
ਹੂੰ। ਕਿਉਂਕਿ ਤੁਸੀਂ ਬੱਚਿਆਂ ਨੂੰ ਕੀ ਸਮਝਾਓਗੇ ਵੀ ਕੀ ਦੁੱਖ ਹੈ, ਕੀ ਨਹੀਂ ਹੈ।
ਹਾਂਜੀ, ਸੋ ਨਹੀਂ ਕਦੇ ਕੀਤਾ ਵੀ ਅਸੀਂ ਇੰਨੇ ਦੁੱਖ ਚ ਆ ਜਾਂ ਸਾਨੂੰ ਆਹ ਪ੍ਰੋਬਲਮ ਆ ਗਈ।
ਹੂੰ। ਹੂੰ।
ਅਸੀਂ ਆਪਦੇ ਜਵਾਕ ਬੱਚਿਆਂ ਦੀ ਸੁਣ ਲੈਂਦੇ ਸੀ, ਪਰ ਵੀ ਅਸੀਂ ਆਪਦਾ ਮੈਂ ਦੁੱਖ ਨਹੀਂ ਸੀ ਦੱਸਦੀ ਕਿਸੇ ਨੂੰ ਵੀ ਨੀ, ਨਾ ਇਹਨਾਂ ਨੂੰ ਦਰਾਣੀ ਜਠਾਣੀ ਨੂੰ, ਨਾ ਦਿਓਰ ਨੂੰ, ਨਾ ਕਿਸੇ ਵੀ ਆਪਦੇ ਪੇਕਿਆਂ ਨੂੰ, ਕਿਸੇ ਨੂੰ ਵੀ ਨਹੀਂ ਸੀ ਦੱਸਦੀ।
ਹੂੰ। ਹੂੰ। ਹੂੰ।
ਬਸ ਬੱਚਿਆਂ ਨਾਲ ਮਾੜਾ ਮੋਟਾ ਹੱਸਣਾ ਖੇਡਣਾ ਸੀ ਵੀ ਇਹਨਾਂ ਨੂੰ ਦੇਖ ਕੇ ਬਸ ਤੁਰੇ ਫਿਰਦੇ ਰਹਿੰਦੇ ਸੀਗੇ ਵੀ ਕਦੇ ਦਿਨ ਕਦੇ ਜਵਾਕ ਦੀ ਆਪਦੇ ਪੈਰਾਂ ਸਿਰ ਖੜੇ ਹੋਣਗੇ ਤਾਂ ਕੋਈ ਗੱਲ ਨਹੀਂ, ਕਦੇ ਤਾਂ ਟਾਈਮ ਸਾਡਾ ਹੌਲਾ ਹੋਊਗਾ।
ਹੂੰ। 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 ਹੂੰ।
ਆਹ ਦਿਨ।
ਫਿਰ ਫਿਰ ਇੱਕਦਮ ਫਿਰ ਇੰਸਟਾਗ੍ਰਾਮ ਵੱਲ ਕਿਵੇਂ ਆਏ ਤੁਸੀਂ? ਤੁ- ਤੁਸੀਂ ਅਹ, ਉਹਨਾਂ ਕੁਲਵਿੰਦਰ ਜੀ ਨਾਲ ਰੀਲਾਂ ਬਣਾਉਂਦੇ ਹੋ ਤੁਸੀਂ, ਤੁਹਾਡੇ ਮਨ 'ਚ ਕਿਵੇਂ ਆਇਆ?
ਹਾਂਜੀ। ਤੇ ਸਾਡੇ ਮਨ 'ਚ ਬਸ ਇੱਦਾਂ ਮੇਰੇ ਕੋਲੇ ਆਉਂਦੇ ਜਾਂਦੇ ਰਹੇ।
ਹੂੰ।
ਇਹ ਕਹਿੰਦੇ ਵੀ ਆਪਾਂ ਥੋੜ੍ਹਾ ਵੀ ਆ ਵੀਡੀਓ ਵਗੈਰਾ ਬਣਾ ਲਿਆ ਕਰੀਏ, ਬਿਜੀ ਰਹਾਂਗੇ, ਇਹਨਾਂ ਨਾਲ ਆਪਾਂ ਨੂੰ ਟੈਨਸ਼ਨਾਂ ਵੀ ਬਹੁਤ ਜ਼ਿਆਦਾ ਨੇ, ਵੀ ਜਦੋਂ ਦੁਨੀਆ ਹੋਰ ਵੀ ਬਣਾਈ ਜਾਂਦੀ ਆਪਾਂ ਵੀ ਬਣਾ ਲਈਏ, ਕੋਈ ਵਧੀਆ ਆਪਾਂ ਨੂੰ ਵੀ ਕੋਈ ਉਹ ਹੋ ਜਾਊਗਾ।
ਹੂੰ। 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 ਹੂੰ।
ਤੇ ਜਦੋਂ ਬਣਨ ਲੱਗੇ ਵੀਡੀਓ, ਕੋਈ ਮਾੜੇ ਕਮੈਂਟ ਵੀ ਕਰਦਾ ਸੀ, ਕੋਈ ਕਿਵੇਂ ਕਰਦਾ, ਕੋਈ ਕਿਵੇਂ।
ਹੂੰ।
ਇਹਨੂੰ ਇਹ ਵੀ ਹੁਣ ਲੈ ਕੇ ਬਹਿ ਜਾਂਦੇ ਸੀਗੇ, ਕਹਿਣਾ ਤੁਸੀਂ ਆਪਦੀ ਸਹੇਲੀ ਨਾਲ, ਸਹੇਲੀ ਦਾ ਨੰਬਰ ਦੇ ਦਿਓ, ਇਹਦੀ I D ਦੇ ਦਿਓ, ਗੱਲਬਾਤ ਕਰਵਾ ਦਿਓ, ਤੁਸੀਂ ਕਰ ਲਓ ਕਿਵੇਂ ਕਿਵੇਂ।
ਹੂੰ। ਹੂੰ। ਹੂੰ।
ਮੈਂ ਫਿਰ ਇਹਨੂੰ ਕਹਿਣਾ ਵੀ ਆਪਾਂ ਨੂੰ ਮਾੜਾ ਚੰਗਾ ਬੋਲਦੇ ਨੇ।
ਹੂੰ।
ਕੁਲਵਿੰਦਰ ਵੀ ਸਹੀ ਨਹੀਂ ਇਹ ਗੱਲ ਹੈਗੀ ਗੀ, ਵੀ ਲੋਕ ਅੱਧਾ ਵੀ ਆਪਾਂ ਨੂੰ ਸੜਦੇ ਹੈ ਨੇਗੇ, ਹੁਣ ਕਮੈਂਟ ਮਾੜੇ ਆਪਣੇ ਮੂੰਹ ਤੇ ਕਈ ਕਰੀ ਜਾਂਦੇ ਨੇ।
ਹੂੰ। ਹੂੰ।
ਇਹਨੇ ਕਹਿੰਦੀ ਸੀਗੀ ਦਸ ਵਧੀਆ ਹੋਣਗੇ, ਪੰਜਾਹ ਆਪਾਂ ਨੂੰ ਮਾੜੇ ਵੀ ਹੋਣਗੇ, ਚੱਕਰ ਨਹੀਂ ਵੀ ਤੂੰ ਚੱਲੀ ਜਾਂਦੇ, ਦੁਨੀਆ ਸਾਰੀ ਇੱਦਾਂ ਦੀ ਹੈਗੀ ਆ।
ਹੂੰ। ਹੂੰ। ਦੁਨੀਆ ਨਹੀਂ ਖੁਸ਼ ਹੋ ਸਕਦੀ, ਆਪਦੇ ਮਨ ਦੀ ਖੁਸ਼ੀ ਦੇਖੋ।
ਆਪਦੇ ਮਨ ਦੀ ਖੁਸ਼ੀ ਹੈ ਜੀ ਸਾਡੀ ਤਾਂ ਇਹ।
ਹੂੰ। ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ।